ਪਿੰਡ ਘਨੂਪੁਰ ਕਾਲੇ ਦੇ ਨਿਵਾਸੀਆਂ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਵਧੀਆ ਕਾਰਜਗੁਜ਼ਾਰੀ ਕਰਨ ਵਾਲੇ ਪੁਲਿਸ ਅਫਸਰ ਐਸਐਚਓ ਰੋਬਿਨ ਸਿੰਘ ਅਤੇ ਚੌਂਕੀ ਘਨੂਪੁਰ ਕਾਲੇ ਦੇ ਇੰਚਾਰਜ ਏਐਸਆਈ ਗੁਰਜੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗੁਰਜੀਤ ਸਿੰਘ ਪਹਿਲਵਾਨ, ਪ੍ਰਧਾਨ ਬਲਵਿੰਦਰ ਸਿੰਘ ਕੋਹਲਾ, ਸਵਰਨ ਸਿੰਘ, ਕੁਲਦੀਪ ਸਿੰਘ, ਜੋਗਾ ਸਿੰਘ ਨੰਬਰਦਾਰ, ਗੁਰਦੀਪ ਸਿੰਘ, ਹਰਦੇਵ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹਦੇ ਵਿੱਚ ਸਾਡਾ ਸਭ ਤੋਂ ਜਿਹੜਾ ਮੇਨ ਰੋਲ ਸੀਗਾ, ਸਾਨੂੰ ਆਪਾਂ ਇਹ ਸੋਚਿਆ ਕਿ ਇਹ ਜਿਹੜਾ ਹੈਗਾ ਡਰੱਗ ਦੇ ਉੱਤੇ ਕੰਟਰੋਲ ਕੀਤਾ ਜਾਏ। ਮੈਨੂੰ ਇੱਥੇ ਆਏ ਹੋਏ 2 ਮਹੀਨੇ ਹੋਏ ਨੇ ਤੇ ਨਾਲ ਹੀ ਚੌਂਕੀ ਇੰਚਾਰਜ ਵੀ ਮੇਰੇ ਨਾਲ ਹੀ ਇੱਥੇ ਹੋਈ ਉਦੋਂ ਦੀ ਟ੍ਰਾਂਸਫਰ। ਉੱਥੋਂ ਦਾ ਹੈਗੇ ਹੁਣ ਤੱਕ ਆਪਾਂ ਅਰਾਊਂਡ 10 ਤੋਂ 12 ਕਿਲੋ ਆਪਾਂ ਹੈਰੋਇਨ ਰਿਕਵਰ ਕੀਤੀ ਹੈ ਅਤੇ ਬੜੀ ਵੱਡੀ ਭਾਰੀ ਮਾਤਰਾ ਦੇ ਵਿੱਚ ਆਪਾਂ ਡਰੱਗ ਮਨੀ ਜਿਹੜੀ ਹੈਗੀ ਆ, ਉਹ ਵੀ ਰਿਕਵਰ ਕੀਤੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਜਿੰਨਾ ਵੀ ਇੱਥੇ ਕ੍ਰਾਈਮ ਹੈ, ਜੋ ਵੀ ਚੋਰੀ ਸਨੈਚਿੰਗ, ਉੱਤੇ ਠੱਲ੍ਹ ਪਾ ਕੇ ਇਹਨੂੰ ਏਰੀਏ ਨੂੰ ਇਹੋ ਜਿਹਾ ਬਣਾਇਆ ਜਾਏ ਕਿ ਲੋਕੀ ਐਗਜ਼ਾਮਪਲ ਦੇ।
ਮੇਰਾ ਖਿਆਲ ਹੈ ਵੀ 90% ਇਹ ਚੀਜ਼ ਖਤਮ ਹੋ ਗਈ ਆ। ਅਸੀਂ ਆਸ ਰੱਖਦੇ ਵੀ ਜਿਹੜੀ 10% ਆ, ਉਹ ਸਾਡਾ ਮਿੰਨਤ ਤਰਲਾ ਹੀ ਆ ਇਹਨਾਂ ਅਫਸਰਾਂ ਅੱਗੇ ਵੀ ਜਿੱਦਾਂ ਅੱਗੇ ਕਰ ਰਹੇ ਨੇ, ਇਹਨੂੰ ਵੀ ਥੋੜ੍ਹੀ ਜਿਹੀ ਸਪੀਡ ਫੜੋ ਤੇ ਇਹ ਗੰਦ ਕੋੜ ਕੱਢ ਦਿਓ।
ਅੱਜ ਅਸੀਂ ਕਾਲੇ ਘਨੂਪੁਰ ਚੌਂਕੀ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਚੌਂਕੀ ਇੰਚਾਰਜ, ਰੋਬਿਨ SHO ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਇਹਨਾਂ ਦੀ ਚੰਗੀਆਂ ਸੇਵਾਵਾਂ ਨਿਭਾਉਣ ਦੇ ਬਾਬਤ।